ਕਿੱਦਾਂ ਸਾਰੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਦਾ ਤੁਸੀਂ ਸਾਰੇ ਵਧੀਆ ਹੀ ਹੋਵੋਗੇ, ਸਾਰੇ ਜਣੇ ਵਧੀਆ ਹੋਵੋਗੇ। ਤੇ ਆਪਾਂ ਬਣਾਉਂਦੇ ਹਾਂ ਅੱਜ ਬਲੌਗ। ਆਪਣੇ ਯਾਰ ਬੇਲੀ ਸਾਰੇ ਬਾਹਰ ਖੜੇ ਆ, ਖੇਤ ਦਾ ਕੰਮ ਸ਼ੁਰੂ ਹੋ ਗਿਆ ਆਪਣਾ ਖੇਤ ਬਾਣ ਦਾ। ਤੇ ਹੋਰ ਸੁਣਾਓ ਸਾਰੇ ਜਣੇ ਕਿੱਦਾਂ? ਯਾਰ ਬੇਲੀ ਮਿੱਤਰ ਸਾਰੇ ਜਣੇ ਆਪਾਂ ਨੂੰ ਬਈ ਸਬਸਕ੍ਰਾਈਬ ਕਰ ਲਓ। ਤੇ ਆ ਜਾਓ ਆਪਾਂ ਮਿਲਦੇ ਹਾਂ ਫਿਰ ਇਹਨਾਂ ਕੋਲੇ ਬਾਹਰ ਖੜ ਕੇ ਬਹਿ ਕੇ ਇਹਨਾਂ ਨਾਲ ਮਿਲਦੇ ਹਾਂ, ਜੁਲਦੇ ਹਾਂ ਸਾਰਿਆਂ ਨਾਲ। ਕਰ ਗਏ ਕੰਮ ਸਟਾਰਟ ਆਪਦਾ ਉੱਥੇ ਬਹਿ ਕੇ ਆਪਾਂ। ਤੇ ਫਿਰ ਦੇਖਦੇ ਹਾਂ ਉੱਥੇ। ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਭਰਾ ਆਪਣੇ ਸਾਰੇ ਜਣੇ ਸਪੋਰਟ ਕਰੋ ਯਾਰ, ਆਪਣੇ ਸਬਸਕ੍ਰਾਈਬ ਕਰਾ ਦਿਓ ਥੋੜ੍ਹੇ ਜਿਹੇ ਵਧੀਆ ਜਿਹੇ। ਤੇ ਹੁਣ ਆਪਣਾ ਬਲੌਗ ਰੋਜ਼ ਆਇਆ ਕਰੂਗਾ, ਰੋਜ਼ ਦੀ ਤਰ੍ਹਾਂ ਹੀ, ਜਾਂ ਕਾਲੀ ਪਾਇਆ ਕਰੂ, ਕਿਰਨ ਪਾਇਆ ਕਰੂ ਜਾਂ ਮੈਂ ਤੇ ਪਾਇਆ ਕਰਾਂਗੇ। ਦੇਖਿਆ ਕਰੋ ਜ਼ਰੂਰ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਆ ਜਾਓ ਫਿਰ ਆਪਾਂ ਮਿਲਦੇ ਹਾਂ ਬਾਹਰ ਜਾ ਕੇ, ਬਾਹਰ ਜਾ ਕੇ ਮਿਲਦੇ ਹਾਂ। ਚਲੋ ਫਿਰ ਆ ਜਾਓ, ਚਲੋ ਮਿਲਦੇ ਹਾਂ ਬਾਹਰ ਆ ਕੇ।
ਬਸ ਗਿਆ ਬਾਈ, ਮੈਨੂੰ ਵਿੱਚ ਨਹੀਂ ਸੁੱਖੇ ਯਾਰ, ਮੈਂ ਨਹਾਤਾ ਨੂੰ ਯਾਰ।
ਚੈੱਕ ਕਰੋ ਕੰਮ ਕਰੀ ਜਾਂਦੇ ਆ ਆਪਣੇ ਆੜੀ। ਦੇਖੋ ਖੇਤ ਵਾਹੀ ਜਾਂਦੇ ਆ। ਕੱਦੂ ਯਾਰ ਬੇਲੀ ਇੱਧਰ ਖੜੇ ਨੇ।
ਨਹੀਂ ਨਹਾ ਕੇ ਆਇਆ ਯਾਰ, ਰੁਕੇ ਕੇਸੀ ਮੇਰਾ ਜੂੜਾ ਜੜਾ ਨਹੀਂ ਸੈੱਟ ਕਰਕੇ ਬੰਨਿਆ ਵਾ ਫਿਰ ਤਾਂ ਮੰਨੀ ਜਾਂਦਾ ਆਪਾਂ 20 ਪੇਜ ਦੀ ਵੀਡੀਓ ਬਣਾ ਲਓ।
ਤੇ ਵੇਖੋ ਸਾਰੇ ਆਪਣਾ ਖੇਤ। ਯਾਰ ਗੁਰਪ੍ਰੀਤ ਕਿਵੇਂ ਆ?
ਠੀਕ ਆ।
ਠੀਕ ਹੈ। ਉਹ ਟਰੈਕਟਰ ਤਾਂ ਬਾਹਰ ਕੱਢ ਦੇ, ਇਹਦਾ ਗੰਦ ਪਵਾਈ ਇਹਨਾਂ ਦਾ। ਉਹ ਪੱਤੀ ਜੀ ਫੇਰ ਤੂੰ।
ਸਾਣੀ।
ਜੂੜੇ ਦਾ ਸਾਰਾ ਭੈਣ।
ਦੇਖੋ, ਹੈਲੋ ਭਰਾ ਸਾਰਿਆਂ ਨੂੰ ਸਾਲ ਕਿੱਦਾਂ ਸਾਰੇ ਜਣੇ? ਆਪਣਾ ਆਇਆ ਨਵਾਂ ਬਲੌਗ, ਆਪਾਂ ਮਿਸ ਨਹੀਂ ਕਰਾਂਗੇ ਰੋਜ਼, ਤੁਹਾਨੂੰ ਕਿਹਾ ਸੀ। ਤੇ ਆਪਣਾ ਬਲੌਗ ਦੇਖਿਆ ਕਰੋ ਰੋਜ਼ ਭਰਾ ਆਪਣੇ, ਫੁੱਲ ਸਪੋਰਟ, ਫੁੱਲ ਸਪੋਰਟ ਕਰੋ। ਤੇ ਚੈੱਕ ਕਰੋ ਇੱਧਰ ਆਪਣੇ ਯਾਰ ਬੇਲੀ ਖੇਤ ਚ ਆਏ ਹੋਏ ਆ, ਟਰੈਕਟਰ ਟਰੈਕਟਰ ਖੜੇ ਆ। ਆ ਫੜ, ਆ ਲੈ ਕਾਲੀ, ਤੂੰ ਬਣਾਈ ਆ।
ਮਾਰੀ। ਹਾਂਜੀ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੋਏਗਾ ਅਸੀਂ ਬਣਾ ਰਹੇ ਸੀ ਕਿੱਲੇ।
ਓਏ ਤੇਰੀ ਤਾਈ,
ਪਹਿਲਾਂ ਇੱਕ ਕਨਾਲ ਸੀ, ਫਿਰ ਦੋ ਕਨਾਲ, ਫਿਰ ਤਿੰਨ ਕਨਾਲ, ਫਿਰ ਚਾਰ।
ਤੇਰੀ ਤਾਈ।
ਆ ਤੁਹਾਨੂੰ ਚਾਰ ਕਨਾਲਾਂ ਦਾ ਥਾਂ ਦਿਖਾ ਦਿੱਤਾ ਹੈ ਅਸੀਂ।
ਤੂੰ ਲੈ ਲੈ ਭੱਜਾ ਚਣੇ। ਮੈਂ ਕਿਹੜੇ ਵੇਲੇ ਸੁੱਕੇ ਦੱਸ ਘਰੇ ਭੱਜਿਆ ਮੇਰੇ ਪਹਿਲਾਂ ਇਹਨੂੰ।
ਆਹ ਦੇਖੋ ਵੀ ਪੂਰਾ ਉਹ ਦੇਖਿਓ ਗਾਇਸ।
ਦੇਖੋ ਗਾਇਸ।
ਅੰਨਾ ਸੀ ਜੇ ਜੱਗੇ ਵਾਲਾ ਭੱਜਿਆ ਸੀ ਆਪਦੀ ਧਾਈ ਬਣ।
ਗਾੜੀ ਚ ਪੈ ਗਈ।
ਦੇਖੋ ਗਾਇਸ, ਸਾਡਾ ਬਾਣ ਰੇਤਲੀ ਮਿੱਟੀ ਵਾਲਾ।
ਡੱਗਿਆ ਪਿਆ।
ਯਾਰ ਇੱਧਰ ਆਪਣੇ ਯਾਰਾਂ ਬੇਲੀਆਂ ਨੂੰ ਇਹਨੂੰ ਨਾ ਉਹ ਸਾਲਾ ਆਪਾਂ ਤਾਂ ਆਪਾਂ ਦੋਨੇ ਜਣੇ ਆਈ ਜਾ।
ਸਤਿ ਸ੍ਰੀ ਅਕਾਲ।
ਅੜੀ ਇੱਥੇ ਆ ਜਾਓ। ਤੇਰਾ ਨਾਂ ਕੀ ਅੜੀ? ਓਏ ਬੱਚ, ਤੇਰਾ ਨਾਂ ਕੀ ਆ?
ਮੇਰਾ ਨਾਮ ਗੁਰਨੂਰ ਸਿੰਘ ਜੀ।
ਤੇਰਾ?
ਹਸਨ ਸਿੰਘ ਜੀ। ਆਲੂ ਕੁੜੀ ਵਾਲੇ ਪੁੱਤ ਕੁੱਤਾ।
ਕਿਸੇ ਨੇ ਕਿਹਾ?
ਮੇਰਾ ਇਹ ਗੋਪੀ ਸਿੰਘ। ਸਾਡਾ ਤਾਂ ਪਤਾ ਹੀ ਆ ਤੁਹਾਨੂੰ, Karn chakar.
ਇੱਧਰ ਮੇਰਾ ਵੀ ਪਤਾ ਹੀ ਹੋ। ਚਲੋ ਫਿਰ ਆਪਾਂ ਮਿਲਦੇ ਹਾਂ ਹੁਣ ਕੰਮ ਕਰਦੇ।
ਆ ਸਾਰੇ ਕੰਮ ਕਰੀ ਜਾਂਦੇ ਆ, ਮੈਂ ਸੈੱਟ ਕਰਨਾ ਸਟੈਂਡ। ਦੇਖੋ।
ਓਏ ਓਏ।
ਆ ਬਈ ਯਾਦ ਆ ਰਹੀ ਆ ਬਈ, ਰੁਕ ਜਾ, ਛੱਡ ਦੇ।
ਅੜੀ ਸਾਲਾ ਬਹੁਤ ਲੱਗਾ ਇਹਦੇ ਪੈਰੀ।
ਹਾਂਜੀ, ਆ ਤੁਹਾਨੂੰ ਅਸੀਂ। ਚਲੋ ਵੀ ਬਹਿ ਜਾਓ, ਕਰੋ ਕੰਮ, ਕਰੋ ਕੰਮ।
ਜਬੜਾ ਹੋ ਗਈ, ਸਿੱਧੀ ਕਰ ਦੇ ਇਹਨੂੰ।
ਇੱਥੇ ਅਸੀਂ ਰੱਖਾਂਗੇ।
ਲਫੇੜੇ ਖਾਣ ਨੂੰ ਤੁਸੀਂ ਤਿਆਰ ਹੋ ਜਾਓ।
ਹਾਂਜੀ, ਓਕੇ।